ਸੋ ਅੱਗੇ ਵਧਦੇ ਹਾਂ। ਸਬ ਡਿਵੀਜ਼ਨ ਤਪਾ ਮੰਡੀ ਦੀ ਪੀਐਨਬੀ ਬੈਂਕ ਦੇ ਬਾਹਰ ਇੱਕ ਨਾਬਾਲਿਗ ਚੋਰ ਦੇ ਵੱਲੋਂ ਬੈਂਕ ਦੇ ਬਾਹਰ ਕਿਸਾਨ ਦੇ ਮੋਟਰਸਾਈਕਲ ਦੇ ਵਿੱਚੋਂ ਕੁਝ ਹੀ ਸਕਿੰਟਾਂ ਦੇ ਵਿੱਚ ਇੱਕ ਲੱਖ ਰੁਪਏ ਉਡਾ ਲਿਆ ਗਿਆ। ਸੋ ਇਹ ਸਾਰੀ ਘਟਨਾ ਬੈਂਕ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ। ਸੋ ਤਪਾ ਮੰਡੀ ਦੇ ਇੱਕ ਬੈਂਕ ਦੇ ਵਿੱਚ ਨੇੜਲੇ ਪਿੰਡ ਧਰਮਪੁਰਾ ਕੋਠੇ ਦੇ ਰਹਿਣ ਵਾਲੇ ਇੱਕ ਕਿਸਾਨ ਕਰਮਵੀਰ ਸਿੰਘ ਪੁੱਤਰ ਰਣਜੀਤ ਸਿੰਘ ਦੁਪਹਿਰ ਸਮੇਂ ਬੈਂਕ ਦੇ ਵਿੱਚੋਂ ਇੱਕ ਲੱਖ ਰੁਪਇਆ ਨਕਦੀ ਲੈਣ ਆਇਆ ਸੀ, ਜਦਕਿ ਪੀੜਤ ਕਿਸਾਨ ਕਰਮਵੀਰ ਸਿੰਘ ਬੈਂਕ ਦੇ ਵਿੱਚੋਂ ਇੱਕ ਲੱਖ ਰੁਪਇਆ ਨਕਦ ਲੈ ਕੇ ਜਦੋਂ ਬੈਂਕ ਦੇ ਬਾਹਰ ਪਹੁੰਚਿਆ ਤਾਂ ਉਸਨੇ ਇੱਕ ਝੋਲੇ ਦੇ ਵਿੱਚ ਇੱਕ ਲੱਖ ਰੁਪਇਆ ਪਾ ਕੇ ਆਪਣੇ ਮੋਟਰਸਾਈਕਲ ਦੇ ਬੈਗ ਦੇ ਵਿੱਚ ਰੱਖ ਲਿਆ। ਸੋ ਚੋਰੀ ਕਰਨ ਦੇ ਇਰਾਦੇ ਨਾਲ ਬੈਂਕ ਦੇ ਬਾਹਰ ਕਈ ਘੰਟੇ ਪਹਿਲਾਂ ਤੋਂ ਹੀ ਬੈਠੇ ਇੱਕ ਨਾਬਾਲਿਗ ਚੋਰ ਨੇ ਦੇਖਿਆ ਕਿ ਕਿਸਾਨ ਨੇ ਪੈਸਿਆਂ ਨਾਲ ਭਰਿਆ ਹੋਇਆ ਝੋਲਾ ਮੋਟਰਸਾਈਕਲ ਦੇ ਬੈਗ ਦੇ ਵਿੱਚ ਪਾ ਦਿੱਤਾ ਹੈ ਤੇ ਉਹ ਚੋਰੀ ਕਰਨ ਦੇ ਇਰਾਦੇ ਦੇ ਨਾਲ ਨੇੜੇ ਹੋ ਗਿਆ ਤੇ ਕਿਸਾਨ ਅੱਗੇ ਖੜੇ ਮੋਟਰਸਾਈਕਲਾਂ ਨੂੰ ਸਾਈਡ ਤੇ ਕਰਨ ਲੱਗਾ ਤਾਂ ਸਕਿੰਟਾਂ ਦੇ ਵਿੱਚ ਹੀ ਚੋਰ ਨੇ ਕਿਸਾਨ ਦੇ ਇੱਕ ਲੱਖ ਰੁਪਇਆ ਨਕਦੀ ਲੈ ਕੇ ਉੱਥੋਂ ਦੀ ਰਫੂ ਚੱਕਰ ਹੋ ਗਿਆ।
ਸਰ, ਉਸ ਚੋਰੀ ਸੰਬੰਧੀ ਮੈਂ ਮੌਕੇ ਤੇ ਪਹੁੰਚਿਆ। ਮੇਰੇ ਚੌਂਕੀ ਇੰਚਾਰਜ, ਮੇਰਾ ਤਫਤੀਸ਼ੀ ਅਫਸਰ, ਸਾਰੇ ਅਸੀਂ ਮੌਕੇ ਤੇ ਆ ਗਏ ਹਾਂ। ਕੈਮਰੇ ਚੈੱਕ ਕਰ ਰਹੇ ਆ। ਕੈਮਰੇ ਚੈੱਕ ਵਿੱਚ ਬੱਚੇ ਦੀ ਫੋਟੋ ਆ ਰਹੀ ਹੈ ਜਿਹੜਾ ਚੋਰੀ ਕਰਦਾ। ਉਹਨੂੰ ਅਸੀਂ ਹੁਣ ਪੂਰਾ ਵੈਰੀਫਾਈ ਕਰਕੇ ਉਸ ਤੋਂ ਬਾਅਦ ਅਗਲੀ ਤਕਮੀਲ ਤਫਤੀਸ਼, ਜਿਵੇਂ ਮਦਈ ਬਿਆਨ ਲਿਖਾਊਗਾ, ਤਕਮੀਲ ਤਫਤੀਸ਼ ਅਮਲ ਲਿਆਵਾਂਗੇ। ਹਰੇਕ ਪਹਿਲੂ ਤੇ ਹਰੇਕ ਤਫਤੀਸ਼ ਕੀਤੀ ਹੈ। ਸਰ, ਬੱਚਾ ਤਾਂ ਇੱਕੋ ਲੱਗ ਰਿਹਾ ਜਿਵੇਂ ਆਹ ਕੈਮਰੇ ਦੇ ਦੇਖਣ ਚ ਆ ਰਿਹਾ। ਬਾਕੀ ਗੱਲ ਕਲੀਅਰ ਹੋਊਗੀ ਵੀ ਕਿੰਨੇ ਪੈਸੇ ਸੀਗੇ, ਉਹ ਮਦਈ ਦੱਸੂ ਆਪਣੇ ਬਿਆਨ 'ਚ ਜਾਂ ਦਰਖਾਸਤ ਦੇ ਵਿੱਚ ਜੋ ਵੀ ਲਿਖ ਕੇ ਦਊਗਾ। ਉਸ ਸੰਬੰਧ ਵਿੱਚ ਅਸੀਂ ਪੜਤਾਲ ਕਰਕੇ ਜੋ ਕਾਰਵਾਈ ਹੋਊ ਅਨੁਸਾਰ ਕਰਾਂਗੇ। ਸਰ, ਲੋਕਾਂ ਨੂੰ ਇਹੀ ਅਵੇਅਰਨੈਸ ਕਰਨਾ ਚਾਹਾਂਗੇ। ਇਸ ਤੋਂ ਪਹਿਲਾਂ ਮੈਂ ਬੈਂਕ ਵਾਲਿਆਂ ਨਾਲ ਮੀਟਿੰਗ ਕਰ ਚੁੱਕਿਆ। ਬੈਂਕਾਂ ਦੇ ਬਾਹਰ ਜਿੰਨੀ ਪਬਲਿਕ ਹੁੰਦਾ, ਉਹਨਾਂ ਨੂੰ ਜਾ ਕੇ ਅਮ, ਜਾਗਰੂਕ ਕਰਦਾ ਵੀ ਤੁਸੀਂ ਆਪਣਾ ਧਿਆਨ ਰੱਖਿਆ ਕਰੋ। ਆਹ ਜੀਰੀ ਕਣਕ ਦੇ ਦਿਨ ਨੇ, ਸਪੈਸ਼ਲੀ ਮੁਲਾਜ਼ਮ ਨੇ ਡਿਊਟੀਆਂ ਲਾਉਂਦੇ, ਹਰੇਕ ਬੈਂਕ ਦੇ ਉੱਪਰ ਗੇੜਾ ਮਾਰ ਕੇ ਆਉਂਦੇ ਨੇ, ਪਲੱਸ ਚੈੱਕ ਕਰਦੇ ਆ। ਫਿਰ ਵੀ ਅਸੀਂ ਸ਼ੱਕੀ ਵਿਅਕਤੀਆਂ ਦੀ ਹੋਰ ਡੂੰਘਾਈ ਨਾਲ ਪੜਤਾਲ ਕਰਾਂਗੇ।